ਜਦੋਂ ਸਿੱਖ ਗੁਰੂ ਅਸਥਾਨ ਦੀ ਸੇਵਾ ਕਰਦਾ ਨਾਨਕ ਮਤੇ ਦੀ, ਤਾਂ ਇਹਨੂੰ ਵੇਖ ਕੇ ਨਾ ਇਹਨਾਂ ਗੱਲਾਂ ਨੂੰ ਲੋਕ ਈਰਖਾ ਕਰਦੇ, ਝਗੜਾ ਕਰਦੇ ਵੀ ਇੱਥੋਂ ਕਿਸੇ ਤਰ੍ਹਾਂ ਨਿਕਲ ਜਾਵੇ। ਪਰ ਗੁਰੂ ਦਾ ਸਿੱਖ ਅਸਥਾਨ ਦੀ ਸੇਵਾ ਛੱਡ ਕੇ ਨਹੀਂ ਸੀ ਜਾਣਾ ਚਾਹੁੰਦਾ। ਜਦੋਂ ਸਿੱਧਾਂ ਨੇ ਸਿੱਖ ਨੂੰ ਬਹੁਤ ਤੰਗ ਕੀਤਾ, ਉਹਨੇ ਇੱਕ ਮਨ ਹੋ ਕੇ ਆਰਾਧਨਾ ਕੀਤੀ ਕਿ ਸੱਚੇ ਪਾਤਸ਼ਾਹ, ਇਸ ਸਮੇਂ ਜੇਕਰ ਆਪ ਇੱਥੇ ਪਹੁੰਚ ਕੇ ਮੇਰੀ ਸਹਾਇਤਾ ਨਹੀਂ ਕਰੋਗੇ ਤਾਂ ਸਤਿਗੁਰੂ ਨਾਨਕ ਸਾਹਿਬ ਦੀ ਯਾਦਗਾਰ ਕਾਇਮ ਨਹੀਂ ਰਹਿ ਸਕੇਗੀ। ਕਿਰਪਾ ਕਰਕੇ ਛੇਤੀ ਦਰਸ਼ਨ ਦਿਓ। ਗੁਰੂ ਜੀ ਦਾ ਦੀਵਾਨ ਲਗਾ ਕੇ ਅਕਾਲ ਬੁੰਗੇ ਬੈਠੇ ਸਨ ਕਿ ਸਿੱਖ ਦੀ ਅਰਦਾਸ ਆਪ ਜੀ ਨੂੰ ਅੰਤਰਗਤ ਪਹੁੰਚੀ। ਆਪ ਜੀ ਨੇ ਉਸੇ ਸਮੇਂ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ ਵੀ ਅਸੀਂ ਨਾਨਕ ਮਤੇ ਜਾ ਰਹੇ ਹਾਂ, ਉੱਥੇ ਸਾਡੇ ਸਿੱਖ ਨੂੰ ਸਿੱਧਾਂ ਨੇ ਬਹੁਤ ਦੁਖੀ ਕੀਤਾ ਹੋਇਆ ਹੈ। ਸਿੱਖ ਨੇ ਦੁਖੀ ਹੋ ਕੇ ਸਾਡੇ ਅੱਗੇ ਅਰਦਾਸ ਕੀਤੀ, ਜੇਕਰ ਅਸੀਂ ਨਾ ਗਏ ਸਿੱਧ ਲੋਕ ਗੁਰੂ ਅਸਥਾਨ ਦੀਆਂ ਯਾਦਗਾਰਾਂ ਪਿੱਪਲ ਅਤੇ ਮਿੱਠਾ ਰੀਠਾ ਇਹ ਮਿਟਾ ਦੇਣਗੇ। ਗੁਰੂ ਜੀ ਆਂਹਦੇ ਨਾਨਕ ਮਤੇ ਅਸੀਂ ਛੇਤੀ ਜਾਣਾ ਚਾਹੁੰਦੇ ਹਾਂ, ਪਰ ਉਧਰ ਡਰੋਲੀ ਭਾਈ ਸਾਈਂ ਦਾਸ ਸਾਡਾ ਸਾਂਢੂ ਇਹ ਨਵਾਂ ਮਕਾਨ ਤਿਆਰ ਕਰਕੇ ਸਾਨੂੰ ਉਡੀਕ ਰਿਹਾ, ਕਿਉਂਕਿ ਉਸ ਵਿੱਚ ਪਹਿਲਾਂ ਸਾਡਾ ਪ੍ਰਵੇਸ਼ ਕਰਕੇ ਫਿਰ ਆਪਣੇ ਵਰਤੋਂ ਵਿੱਚ ਲਿਆਉਣਾ ਚਾਹੁੰਦਾ। ਇਸ ਕਰਕੇ ਮਾਤਾ ਗੰਗਾ ਜੀ ਅਤੇ ਦੋਵੇਂ ਮਹਿਲ ਮਾਤਾ ਦਮੋਦਰੀ ਜੀ ਅਤੇ ਨਾਨਕੀ ਜੀ ਨੂੰ ਗੁਰੂ ਜੀ ਨੇ ਰੱਥਾਂ ਤੇ ਡੋਲਿਆਂ 'ਚ ਬਿਠਾ ਕੇ ਕੁਝ ਸਿੱਖ ਸੇਵਕਾਂ ਨਾਲ ਡਰੋਲੀ ਭਾਈ ਸਾਈਂ ਦਾਸ ਅਤੇ ਬੀਬੀ ਰਾਮੋ ਮਾਤਾ ਦਮੋਦਰੀ ਜੀ ਦੀ ਭੈਣ ਪਾਸ ਭੇਜ ਦਿੱਤਾ। ਉਪਰੰਤ ਘੋੜੇ ਯੋਧੇ ਸ਼ਾਸਤਰਾ ਆਸਮਾਨ ਗੁਰੂ ਜੀ ਨੇ ਕਰਤਾਰਪੁਰ ਭੇਜ ਕੇ ਬਾਬਾ ਬੁੱਢਾ ਜੀ ਨੂੰ ਕੁਝ ਸੇਵਕਾਂ ਨਾਲ ਅੰਮ੍ਰਿਤਸਰ ਰਹਿਣ ਦੀ ਆਗਿਆ ਕਰਕੇ ਆਪ ਗੁਰੂ ਜੀ 20-25 ਯੋਧੇ ਆਪਣੇ ਨਾਲ ਲੈ ਕੇ ਨਾਨਕ ਮਤੇ ਨੂੰ ਚੱਲ ਪਏ। ਇਸ ਤਰ੍ਹਾਂ ਅੰਮ੍ਰਿਤਸਰ ਤੋਂ ਚੱਲ ਕੇ ਪਹਿਲਾਂ ਪੜਾਅ ਗੁਰੂ ਜੀ ਨੇ ਕਰਤਾਰਪੁਰ ਕੀਤਾ। ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬਹੁਤ ਸਿੱਖ ਸੇਵਕ ਆਏ। ਕਰਤਾਰਪੁਰ ਦੇ ਨੇੜੇ ਹੀ ਇੱਕ ਪਠਾਣਾਂ ਦਾ ਪਿੰਡ ਆ ਵੱਡੇ ਮੀਰ। ਇੱਥੋਂ ਦੇ ਪਠਾਣਾਂ ਨੇ ਵੀ ਜਦੋਂ ਸੁਣਿਆ ਕਿ ਗੁਰੂ ਜੀ ਬਹੁਤ ਯੋਧਿਆਂ ਦੀ ਸੈਨਾ ਆਪਣੇ ਪਾਸ ਰੱਖਦੇ ਨੇ, ਇਹਨਾਂ ਨੇ ਵੀ ਹਾਜ਼ਰ ਹੋ ਕੇ ਬੇਨਤੀ ਕੀਤੀ, ਸਾਨੂੰ ਵੀ ਆਪਣੀ ਸੈਨਾ ਵਿੱਚ ਨੌਕਰ ਰੱਖ ਲਓ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਪੈਂਦੇ ਖਾਂ ਦੀ ਡੀਲ ਡੌਲ ਵੇਖ ਕੇ ਉਹਨੂੰ 11 ਰੁਪਈਏ ਮਹੀਨੇ ਦੇ ਨੌਕਰ ਰੱਖ ਲਿਆ। ਇਸ ਪੈਂਦੇ ਖਾਂ ਨੇ ਮਾਂ ਪਿਓ ਛੋਟੇ ਹੁੰਦਿਆਂ ਹੀ ਪੈਂਦੇ ਖਾਂ ਦੇ ਮਰ ਗਏ ਸਨ।
ਵੱਡੇ ਮੀਰ ਪਿੰਡ ਇਹਦੇ ਨਾਨਕੇ ਸਨ ਅਤੇ ਇੱਥੇ ਆਪਣੇ ਮਾਮੇ ਇਸਮਾਇਲ ਖਾਂ ਪਾਸ ਹੀ ਰਹਿੰਦਾ ਸੀ। ਇਸ ਸਮੇਂ ਇਹਦੀ ਉਮਰ 16 ਸਾਲ ਦੀ ਸੀ। ਪੈਂਦੇ ਖਾਂ ਨੂੰ ਨੌਕਰ ਰੱਖ ਕੇ ਗੁਰੂ ਜੀ ਨੇ ਆਪਣੇ ਆਗੂ ਸੈਨਿਕਾਂ ਨੂੰ ਆਗਿਆ ਕੀਤੀ, ਸਾਡੇ ਨਾਨਕ ਮਤੇ ਤੋਂ ਵਾਪਸ ਆਉਣ ਤੱਕ ਇਹਨੂੰ ਇਹਦੀ ਮਰਜ਼ੀ ਦਾ ਖਾਣ ਪੀਣ ਦਿਓ, ਇਹ ਬੜਾ ਮਹਾਬਲੀ ਯੋਧਾ ਹੋਵੇਗਾ। ਕਰਤਾਰਪੁਰ ਇਸ ਤਰ੍ਹਾਂ ਸਾਂਭ ਸੰਭਾਲ ਕਰਕੇ ਗੁਰੂ ਜੀ ਸ਼ਾਸਤਰ ਧਾਰਨ ਕਰਕੇ ਘੋੜ ਸਵਾਰ ਹੋ ਕੇ ਨਾਨਕ ਮਤੇ ਨੂੰ ਚੱਲ ਪਏ। ਗੁਰੂ ਜੀ ਦੇ ਨਾਲ ਨਾਲ 20-25 ਘੋੜਸਵਾਰ ਸਿੱਖਾਂ ਦਾ ਜਥਾ ਵੀ ਜਿੱਥੇ ਰਾਤ ਪੈ ਜੇ ਉੱਥੇ ਹੀ ਵਿਸਰਾਮ ਕਰਨ। ਦੂਜੇ ਦਿਨ ਫਿਰ ਗੁਰੂ ਜੀ ਆਪਣੇ ਜਥੇ ਸਹਿਤ ਤੁਰ ਪੈਂਦੇ। ਰਸਤੇ ਵਿੱਚ ਪਹੋਆ, ਜਮਨਾ, ਸੁਰਸਤੀ ਆਦਿ ਤੀਰਥਾਂ ਉੱਤੇ ਡੇਰਾ ਲਾ ਕੇ ਗੁਰੂ ਜੀ ਸਿੱਖ ਸੰਗਤਾਂ ਨੂੰ ਨਾਮਦਾਨ ਦਾ ਉਪਦੇਸ਼ ਦੇ ਕੇ ਨਿਹਾਲ ਕਰਦੇ ਜਾ ਰਹੇ ਸਨ। ਜਦੋਂ ਸੁਰਸਤੀ ਨਦੀ ਤੋਂ ਗੁਰੂ ਜੀ 6 ਕੋਹ ਉਰੇ ਹੀ ਸਨ ਤਾਂ ਰਸਤੇ ਵਿੱਚ ਇੱਕ ਪਿੰਡ ਕਰਾਂ ਇੱਕ ਅੱਖਾਂ ਤੋਂ ਹੀਣਾ ਪਿੰਗਲਾ ਰਹਿੰਦਾ ਸੀ। ਇਸ ਵਿਚਾਰੇ ਨੂੰ ਅੱਖਾਂ ਤੋਂ ਨਜ਼ਰ ਨਹੀਂ ਸੀ ਆਉਂਦਾ। ਹੱਥਾਂ ਪੈਰਾਂ ਕਰਕੇ ਕੋਈ ਕੰਮਕਾਰ ਜਾਂ ਤੁਰਨਾ ਫਿਰਨਾ ਨਹੀਂ ਸੀ ਕਰ ਸਕਦਾ। ਇਸ ਦਸ਼ਾ ਵਿੱਚ ਹੀ ਇਹ ਇੱਥੇ ਆਪਣੇ ਘਰ ਬੈਠਾ ਰਾਤ ਦਿਨ ਗੁਰੂ ਜੀ ਦੀ ਆਰਾਧਨਾ ਕਰਦਾ ਰਹਿੰਦਾ। ਅੰਤਰਜਾਮੀ ਸਤਿਗੁਰੂ ਜੀ ਨੇ ਉਹਦੀ ਭਾਉ ਭਾਵਨੀ ਤੇ ਪ੍ਰਸੰਨ ਹੋ ਕੇ ਉਸ ਪਿੰਡ ਜਾ ਡੇਰਾ ਕੀਤਾ। ਜਦੋਂ ਪਿੰਗਲੇ ਨੂੰ ਗੁਰੂ ਜੀ ਦੇ ਆਉਣ ਦਾ ਪਤਾ ਲੱਗਾ, ਉਹਨੂੰ ਬੇਅੰਤ ਖੁਸ਼ੀ ਹੋਈ। ਉਹ ਰਿੜ ਰੜਾ ਕੇ ਪੁੱਛਦਾ ਪੁਛਾਉਂਦਾ ਸਤਿਗੁਰੂ ਜੀ ਦੇ ਪਾਸ ਆ ਗਿਆ। ਮੱਥਾ ਟੇਕਿਆ, ਆਖਿਆ, ਸੱਚੇ ਪਾਤਸ਼ਾਹ, ਇਹਨਾਂ ਗੱਲਾਂ ਕਰਕੇ ਤੁਹਾਡਾ ਨਾਮ ਦੀਨਾਨਾਥ ਪ੍ਰਸਿੱਧ ਹੈ। ਮਹਾਰਾਜ ਜੀ, ਅੱਜ ਤੁਸੀਂ ਮੇਰੀ ਖਾਤਰ ਹੀ ਕਿਰਪਾ ਕਰਕੇ ਇੱਥੇ ਆਏ ਹੋ। ਮੇਰੇ ਤੇ ਕਿਰਪਾ ਕਰੋ, ਮੇਰੇ ਨੈਣ ਪ੍ਰਾਨ ਠੀਕ ਹੋ ਜਾਣ। ਪਿੰਗਲਾ ਆਖਦਾ, ਮਹਾਰਾਜ ਜੀ, ਇਸੇ ਕਰਕੇ ਤੁਹਾਡਾ ਨਾਮ ਦੀਨਾਨਾਥ ਪ੍ਰਸਿੱਧ ਹੈ। ਮਹਾਰਾਜ, ਅੱਜ ਤੁਸੀਂ ਮੇਰੀ ਖਾਤਰ ਹੀ ਕਿਰਪਾ ਕਰਕੇ ਇੱਥੇ ਆਏ ਹੋ, ਮੇਰੇ ਤੇ ਕਿਰਪਾ ਕਰੋ, ਮੇਰੇ ਨੈਣ ਪ੍ਰਾਣ ਠੀਕ ਹੋ ਜਾਣ। ਪਿੰਗਲੇ ਦੀ ਬੇਨਤੀ ਸੁਣ ਕੇ ਸਿੱਖਾਂ ਨੇ ਆਖਿਆ, ਗੁਰੂ ਜੀ ਦੀ ਚਰਨ ਧੂੜ ਆਪਣੇ ਸਰੀਰ ਅਤੇ ਅੱਖਾਂ ਤੇ ਲਾਉਣੀ ਕਰ, ਤੇਰਾ ਰੋਗ ਦੂਰ ਹੋ ਜਾਏਗਾ। ਜਦ ਪਿੰਗਲੇ ਨੇ ਗੁਰੂ ਜੀ ਦੇ ਜੋੜੇ ਦੀ ਚਰਨ ਧੂੜ ਲੈ ਕੇ ਅੱਖਾਂ 'ਚ ਪਾਈ, ਹੱਥਾਂ ਪੈਰਾਂ ਤੇ ਘਸਾਈ, ਉਹਦੀਆਂ ਅੱਖਾਂ ਤੇ ਹੱਥ ਪੈਰ ਠੀਕ ਹੋ ਗਏ। ਅੱਖਾਂ ਨਾਲ ਉਹਨੂੰ ਸਭ ਕੁਝ ਦਿਸਣ ਲੱਗ ਪਿਆ। ਗੁਰੂ ਜੀ ਦਾ ਦਰਸ਼ਨ ਕਰਕੇ ਉਹ ਗੁਰੂ ਜੀ ਦੀ ਉਸਤਤ ਕਰਨ ਲੱਗਾ। ਗੁਰੂ ਜੀ ਆਂਹਦੇ, ਤੈਨੂੰ ਇਸ ਸਥਾਨ ਤੇ ਹੱਥ ਪੈਰ ਤੇ ਅੱਖਾਂ ਮਿਲੀਆਂ ਨੇ, ਤੂੰ ਇਸ ਸਥਾਨ ਦੀ ਪ੍ਰੇਮ ਨਾਲ ਸੇਵਾ ਕਰਿਆ ਕਰ। ਝਾੜੂ ਦੇਣਾ, ਦੀਵਾ ਜਗਾਉਣਾ ਅਤੇ ਗੁਰੂ ਗੁਰੂ ਜਪਣਾ ਕਰਿਆ ਕਰ। ਜੋ ਇੱਥੇ ਪੂਜਾ ਭੇਟ ਆਵੇ, ਉਹਨੂੰ ਹੋਰ ਲੋੜਵੰਦਾਂ ਵਿੱਚ ਵੰਡ ਕੇ ਆਪਣਾ ਨਿਰਬਾਹ ਕਰਨਾ। ਪਿੰਗਲੇ ਨੇ ਗੁਰੂ ਜੀ ਦੇ ਇਸ ਉਪਦੇਸ਼ ਨੂੰ ਧਾਰਨ ਕਰਕੇ ਆਪਣਾ ਜੀਵਨ ਸਫਲ ਕਰ ਲਿਆ। ਸਤਿਨਾਮ ਦਾ ਸਿਮਰਨ ਆਪ ਵੀ ਕਰਦਾ, ਸੰਗਤਾਂ ਨੂੰ ਵੀ ਕਰਾਉਂਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਇਸ ਤਰ੍ਹਾਂ ਪਿੰਗਲਾ ਮਹਾਰਾਜ ਜੀ ਦਾ ਸਿਮਰਨ ਕਰਦਾ, ਸੰਗਤਾਂ ਨੂੰ ਵੀ ਕਰਾਉਂਦਾ। ਸੰਗਤਾਂ ਸਤਿਗੁਰਾਂ ਦਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀਆਂ ਨੇ।